ਮੈਂ ਸੌ ਰੁਪਈਏ ਦੇ ਵਿੱਚ ਆਪਣੇ ਸੋਲਾਂ ਸਾਲ ਦਾ ਤਜਰਬਾ ਦੇ ਰਿਹਾ। ਏਜੰਟ ਦਾ ਕੋਰਸ ਸ਼ੁਰੂ ਕੀਤਾ। ਜਿਹੜਾ ਬੰਦਾ ਸਾਨੂੰ ਸੌ ਰੁਪਈਆ ਦੇ ਕੇ ਕੋਰਸ ਕਰੇਗਾ, ਉਹ ਲੱਖਾਂ ਰੁਪਈਆ ਆਪਦਾ ਬਚਾ ਲੇਗਾ। ਜੇ ਕਮਾਣਾ ਚਾਹੇ ਤਾਂ ਕਰੋੜਾਂ ਰੁਪਈਆ ਕਮਾ ਲੇਗਾ। ਅਸੀਂ ਸੌ ਰੁਪਏ 'ਚ ਤੁਹਾਨੂੰ ਦੱਸਾਂਗੇ ਇਮੀਗ੍ਰੇਸ਼ਨ ਇੰਡਸਟਰੀ ਕੀ ਹੈ, ਇਮੀਗ੍ਰੇਸ਼ਨ ਦੀ ਦੁਨੀਆ 'ਚ ਕਿੱਦਾਂ ਤੁਸੀਂ ਸੌ ਰੁਪਈਆ ਲਾ ਕੇ ਆਪਦਾ ਲੱਖਾਂ ਰੁਪਈਆ ਬਚਾ ਸਕਦੇ ਹੋ। ਦੇਖੋ, ਜਦੋਂ ਵੀ ਕੋਈ ਵੀਜ਼ਾ ਰਿਫਿਊਜ਼ ਹੋਇਆ, ਦੋ ਢਾਈ ਲੱਖ ਰੁਪਈਆ ਖਰਾਬ ਹੋਣਾ। ਜੇ ਤੁਸੀਂ ਸੌ ਰੁਪਈਆ ਦੇ ਕੇ ਮੇਰੇ ਕੋਲੋਂ ਇਹ ਕੋਰਸ ਕਰ ਲਿਆ, ਤੁਸੀਂ ਸਿਰਫ ਵੀਜ਼ਾ ਐਪਲੀਕੇਸ਼ਨ ਫੀਸ ਹੀ ਖਰਾਬ ਹੋਣੀ ਤੁਹਾਡੀ। ਤੁਸੀਂ Canada ਦੇ ਵਿੱਚ ਸੌ ਡਾਲਰ ਨਾਲ ਵੀਜ਼ਾ ਲੈ ਸਕਦੇ ਹੋ। ਪੂਰੀ ਦੁਨੀਆ ਤੋਂ Canada 'ਚ ਲੋਕ ਪੜ੍ਹਨ ਆਉਂਦੇ ਨੇ, ਕੋਈ ਵੀ ਸਾਲ ਦੀ ਫੀਸ ਤਾਰ ਕੇ ਨਹੀਂ ਆਉਂਦਾ। ਤੁਸੀਂ ਸਾਲ ਦੀ ਫੀਸ ਕਿਉਂ ਤਾਰ ਕੇ ਜਾਂਦੇ ਹੋ? ਕਿਉਂਕਿ ਤੁਹਾਡੀ ਸਾਲ ਦੀ ਫੀਸ ਦੇ ਵਿੱਚ ਵੀਹ ਪਰਸੈਂਟ ਪੱਚੀ ਪਰਸੈਂਟ ਕਮਿਸ਼ਨ ਹੈ। ਭਰਾ ਨਹੀਂ ਫਸਣਗੇ।
ਪਰ ਇਹਦੇ ਨਾਲ ਤਾਂ ਤੁਹਾਡੇ ਹੀ ਕੰਮ ਤੇ ਅਸਰ ਪਏਗਾ, ਜਾਂ ਮੈਂ ਸਿੱਧੇ ਤੌਰ ਤੇ ਇਹ ਗੱਲ ਕਹਾਂ Vinay Hari ਹੁਣ ਦੂਜਿਆਂ ਦੀ ਦੁਕਾਨਾਂ ਨੂੰ ਤਾਲਾ ਲਾਉਣ ਨੂੰ ਫਿਰਦੇ ਨੇ।
ਦੇਖੋ, ਮੈਂ ਮੇਰਾ ਪਹਿਲਾਂ ਵੀ ਕਿਸੇ ਨਾਲ ਭਾਈਚਾਰਾ ਨਹੀਂ ਸੀਗਾ।
ਠੀਕ ਹੈ,
ਮੈਂ ਪੰਜਾਬ ਦੇ ਨਾਲ ਆ, ਮੈਂ ਪੰਜਾਬੀਆਂ ਦੇ ਨਾਲ ਆ, ਜਿੱਥੋਂ ਮੈਂ ਰੋਟੀ ਖਾਧੀ ਮੈਂ ਉਹਨਾਂ ਦੇ ਨਾਲ ਆ।
ਹੂੰ,
ਕਿ ਅੱਜ ਮੇਰੇ ਕੋਲ ਉਹ ਚੀਜ਼ਾਂ ਜੋ ਮੈਂ ਵੰਡਣਾ ਚਾਹੁੰਦਾ, ਜੇ ਮੇਰੇ ਕੋਲ ਇਕੱਲੇ ਕੋਲ ਰਹਿ ਜਾਂਦੀ ਆ, ਮੈਂ ਪੰਜਾਬ ਦੀ ਸੇਵਾ ਹੀ ਨਹੀਂ ਕਰ ਸਕਦਾ।
ਠੀਕ ਹੈ,
ਮੈਂ ਦਸ ਹਜ਼ਾਰ ਬੰਦਾ ਖੜਾ ਕਰ ਦੂੰਗਾ ਜਿਹੜਾ ਕਹੂਗਾ ਹਾਂਜੀ ਆਓ ਚੱਲੀਏ ਆਸਟ੍ਰੇਲੀਆ, ਪੈਸੇ ਵੀਜ਼ਾ ਲੱਗਣੇ ਕੇ ਬਾਅਦ। ਮੇਰੇ ਨਾਲ ਸ਼ਰਤ ਲਾ ਲਓ ਤੁਸੀਂ, ਅੱਜ ਮੇਰੇ ਸਾਹਮਣੇ ਬੰਦਾ ਖੜਾ ਕਰ ਦਿਓ, ਕਹੋ ਜੀ ਇਹ ਅਨਪੜ੍ਹ ਬੰਦਾ, ਇਹ ਬਾਹਰ ਜਾਣਾ ਚਾਹੀਦਾ।
ਠੀਕ ਹੈ।
ਮੇਰੇ ਨਾਲ ਬੈਠ ਕੇ ਗੱਲ ਕਰੋ, ਮੈਂ ਤੁਹਾਨੂੰ ਸਾਰਾ ਦਾ ਰੋਡ ਮੈਪ ਬਣਾ ਕੇ ਦਿੰਦਾ, ਛੇ ਮਹੀਨੇ ਲੱਗੂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮੈਂ ਹਾਂ ਸੁਰਖਾਬ। ਦੋਸਤੋ, ਸੌ ਰੁਪਈਆ ਤੁਹਾਡੀ ਜ਼ਿੰਦਗੀ ਸਵਾਰ ਸਕਦਾ ਹੈ, ਸੌ ਰੁਪਈਆ ਤੁਹਾਡੇ ਲੱਖਾਂ ਰੁਪਈਏ ਬਚਾ ਸਕਦਾ ਹੈ, ਸੌ ਰੁਪਈਆ ਤੁਹਾਨੂੰ ਰੁਜ਼ਗਾਰ ਦੇ ਸਕਦਾ ਹੈ। ਪਰ ਇਹ ਸੌ ਰੁਪਈਆ ਵਰਤਣਾ ਕਿਵੇਂ ਆ, ਕਿਵੇਂ ਇਸ ਆਪਣੀ ਮਿਹਨਤ ਦੀ ਕਮਾਈ ਦੇ ਸੌ ਰੁਪਈਏ ਨੂੰ ਸਹੀ ਡਾਇਰੈਕਸ਼ਨ ਵਿੱਚ ਯੂਜ਼ ਕਰਨਾ ਆ ਤੇ ਕਿਵੇਂ ਤੁਸੀਂ ਰੁਜ਼ਗਾਰ ਕਮਾ ਸਕਦੇ ਹੋ, ਕਿਵੇਂ ਲੱਖਾਂ ਰੁਪਈਏ ਬਚਾ ਸਕਦੇ ਹੋ। ਹਾਲਾਂਕਿ ਇਹ ਸਾਰਾ ਕੁਝ ਇਮੀਗ੍ਰੇਸ਼ਨ ਦੇ ਨਾਲ ਜੁੜਿਆ ਹੋਇਆ ਆ। ਹਾਲਾਂਕਿ ਜਦੋਂ ਵੀ ਕਿਤੇ ਰਿਫਿਊਜ਼ਲ ਲੱਗਦਾ ਆ ਤਾਂ ਉਸ ਨੂੰ ਲੈ ਕੇ ਜ਼ਰੂਰ ਇੱਕ ਸਵਾਲ ਇਹ ਆਉਂਦਾ ਆ ਕਿ ਰਿਫਿਊਜ਼ਲ ਦੇ ਵਿੱਚ ਏਜੰਟ ਜਿਹੜਾ ਆ ਉਸ ਦੀ ਕਮੀ ਹੈ। ਸੋ ਏਜੰਟ ਤੁਸੀਂ ਖੁਦ ਬਣ ਸਕਦੇ ਹੋ, ਸੌ ਰੁਪਈਏ ਦੇ ਵਿੱਚ ਲੱਖਾਂ ਰੁਪਈਏ ਬਚਾ ਸਕਦੇ ਹੋ ਤੇ ਨਾਲ ਹੋਰ ਲੋਕਾਂ ਦੀ ਵੀ ਜ਼ਿੰਦਗੀ ਸੁਧਾਰ ਸਕਦੇ ਹੋ। ਤੇ ਸਾਰਾ ਕੁਝ ਹੋਵੇਗਾ ਕਿਵੇਂ, ਕਿਵੇਂ ਇਹ ਸੌ ਰੁਪਈਏ ਤੁਹਾਡੀ ਜ਼ਿੰਦਗੀ ਬਦਲੇਗਾ, ਇਹ ਸਾਰਾ ਕੁਝ ਅਸੀਂ Vinay Hari ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਵਾਗਤ ਹੈ ਜੀ spokesman ਟੀਵੀ ਤੇ।
ਧੰਨਵਾਦ ਜੀ ਤੁਹਾਡਾ।
ਸੌ ਰੁਪਈਆ ਹਾਲਾਂਕਿ ਅੱਜ ਦੀ ਤੇਜ਼ ਤਰਾਰ ਤੇ ਮਹਿੰਗੀ ਦੁਨੀਆ ਦੇ ਵਿੱਚ ਸੌ ਰੁਪਈਏ ਦੇ ਵਿੱਚ ਸ਼ਾਇਦ ਕਿਲੋ ਸਬਜ਼ੀ ਲੈਣਾ ਵੀ ਔਖਾ ਹੋ ਗਿਆ ਲੋਕਾਂ ਨੂੰ, ਕਿਸੇ ਚੰਗੀ ਪੱਧਰ ਦੀ ਸਬਜ਼ੀ ਹੈ।
ਜੀ ਹਾਂਜੀ ਹਾਂਜੀ ਹਾਂਜੀ
ਪਰ ਤੁਸੀਂ ਕਹਿੰਦੇ ਹੋ ਸੌ ਰੁਪਈਆ ਲੱਖਾਂ ਰੁਪਈਏ ਬਚਾਏਗਾ, ਸੌ ਰੁਪਈਆ ਰੁਜ਼ਗਾਰ ਦੇਵੇਗਾ, ਸੌ ਰੁਪਈਆ ਏਜੰਟ ਬਣਾਏਗਾ ਇੱਕ ਨੌਜਵਾਨ ਨੂੰ। ਇਹ
ਅਸੀਂ ਸੌ ਰੁਪਈਏ ਦੇ ਨਾਲ ਏਜੰਟ ਦਾ ਕੋਰਸ ਸ਼ੁਰੂ ਕੀਤਾ, ਇੰਟਰਨੈਸ਼ਨਲ ਐਜੂਕੇਸ਼ਨ ਕੰਸਲਟੈਂਟ ਅੰਗਰੇਜ਼ੀ 'ਚ ਕਹਿੰਦੇ ਇਹਨੂੰ।
ਠੀਕ ਹੈ, ਠੀਕ ਹੈ, ਜੀ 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 ਜੀ,
ਅਸੀਂ ਸੌ ਰੁਪਈਏ 'ਚ ਕਿੱਦਾਂ ਵੀਜ਼ਾ ਲਵਾਈਦਾ, ਇਹਦਾ ਕੋਰਸ ਸ਼ੁਰੂ ਕੀਤਾ।
ਹੂੰ, ਠੀਕ ਹੈ,
ਜਿਹੜਾ ਬੰਦਾ ਸਾਨੂੰ ਸੌ ਰੁਪਈਆ ਦੇ ਕੇ ਕੋਰਸ ਕਰੇਗਾ, ਉਹ ਲੱਖਾਂ ਰੁਪਈਆ ਆਪਦਾ ਬਚਾ ਲੇਗਾ, ਜੇ ਕਮਾਣਾ ਚਾਹੇ ਤਾਂ ਕਰੋੜਾਂ ਰੁਪਈਆ ਕਮਾ ਲੇਗਾ।
ਹੂੰ ਨਹੀਂ ਕਮਾਏਗਾ ਕਿਵੇਂ? ਚਲੋ ਬਚਾ ਲਏਗਾ ਤਾਂ ਠੀਕ ਹੈ।
ਮੈਂ ਸੌ ਰੁਪਈਏ ਦੇ ਵਿੱਚ ਆਪਣੇ ਸੋਲਾਂ ਸਾਲ ਦਾ ਤਜਰਬਾ ਦੇ ਰਿਹਾ।
ਠੀਕ ਹੈ,
ਅੱਜ ਮੈਨੂੰ ਸੋਲਾਂ ਸਾਲ ਹੋ ਗਏ ਕੰਮ ਕਰਦਿਆਂ, ਵੀਹ ਹਜ਼ਾਰ ਪਰਿਵਾਰਾਂ ਦੇ ਨਿਆਣੇ ਹੀ ਬਾਹਰ ਭੇਜ ਚੁੱਕੇ ਹਾਂ।
ਠੀਕ ਹੈ,
ਮੇਰੇ ਸੋਲਾਂ ਸਾਲ ਦੀ ਮਿਹਨਤ, ਮੇਰੇ ਸੋਲਾਂ ਸਾਲ ਦਾ ਤਜਰਬਾ ਮੈਂ ਸੌ ਰੁਪਈਏ ਦੇ ਵਿੱਚ ਸਿਖਾ ਰਿਹਾ ਲੋਕਾਂ ਨੂੰ।
ਹੂੰ
ਅਸੀਂ ਕੋਰਸ ਲੈ ਕੇ ਆਏ ਹਾਂ ਤਾਂ ਜੋ ਲੋਕ ਅੱਜ ਪਰੇਸ਼ਾਨ ਹੋ ਰਹੇ ਨੇ ਪੈਸਿਆਂ ਦੀ ਦੀ ਪੈਸੇ ਦੀ ਪ੍ਰੋਬਲਮ ਹੈ। ਔਰ ਸਭ ਤੋਂ ਵੱਡੀ ਦਿੱਕਤ ਕੀ ਹੈ ਕਿ ਜਦੋਂ ਕਿਸੇ ਦਾ ਵੀਜ਼ਾ ਰਿਫਿਊਜ਼ ਹੁੰਦਾ, ਉਹ ਦੋ ਢਾਈ ਲੱਖ ਦੇ ਥੱਲੇ ਲੱਗਦਾ।
ਠੀਕ ਹੈ। ਮਤਲਬ ਜਿਹੜਾ ਨੁਕਸਾਨ ਇੰਨਾ ਕੁ ਹੋਣਾ ਹੀ ਹੋਣਾ।
ਦੇਖੋ, ਜਦੋਂ ਵੀ ਕੋਈ ਵੀਜ਼ਾ ਰਿਫਿਊਜ਼ ਹੋਇਆ, ਦੋ ਢਾਈ ਲੱਖ ਰੁਪਈਆ ਖਰਾਬ ਹੋਣਾ।
ਠੀਕ ਹੈ,
ਜੇ ਤੁਸੀਂ ਸੌ ਰੁਪਈਆ ਦੇ ਕੇ ਮੇਰੇ ਕੋਲੋਂ ਇਹ ਕੋਰਸ ਕਰ ਲਿਆ, ਤੁਸੀਂ ਸਿਰਫ ਵੀਜ਼ਾ ਐਪਲੀਕੇਸ਼ਨ ਫੀਸ ਹੀ ਖਰਾਬ ਹੋਣੀ ਤੁਹਾਡੀ।
ਹੂੰ ਠੀਕ ਹੈ,
ਕਿਸੇ ਵੀ ਐਮਬੈਸੀ 'ਚ ਵੀਜ਼ਾ ਅਪਲਾਈ ਕਰਨਾ ਪੰਜ ਸੱਤ ਹਜ਼ਾਰ ਰੁਪਏ ਤੋਂ ਵੱਧ ਖਰਚਾ ਨਹੀਂ ਹੁੰਦਾ। ਜੇ ਤੁਹਾਡਾ ਵੀਜ਼ਾ ਰਿਫਿਊਜ਼ ਹੁੰਦਾ, ਤੁਸੀਂ ਦੋ ਢਾਈ ਲੱਖ ਰੁਪਈਆ ਖਰਾਬ ਕਰਾਉਂਦੇ ਹੋ ਆਪਦਾ।
ਓਕੇ, ਹੂੰ
ਵੱਖਰੇ ਵੱਖਰੇ ਤਰੀਕਿਆਂ ਨਾਲ ਤੁਹਾਡੇ ਕੋਲ ਪੈਸੇ ਲਏ ਜਾਂਦੇ ਆ। ਅਸੀਂ ਸੌ ਰੁਪਏ 'ਚ ਤੁਹਾਨੂੰ ਦੱਸਾਂਗੇ ਇਮੀਗ੍ਰੇਸ਼ਨ ਇੰਡਸਟਰੀ ਕੀ ਹੈ, ਇਮੀਗ੍ਰੇਸ਼ਨ ਦੀ ਦੁਨੀਆ 'ਚ ਕਿੱਦਾਂ ਤੁਸੀਂ ਸੌ ਰੁਪਈਆ ਲਾ ਕੇ ਆਪਦਾ ਲੱਖਾਂ ਰੁਪਈਆ ਬਚਾ ਸਕਦੇ ਹੋ, ਕਿੱਦਾਂ ਤੁਸੀਂ ਸੌ ਰੁਪਈਆ ਲਾ ਕੇ ਕਰੋੜਾਂ ਰੁਪਈਆ ਕਮਾ ਸਕਦੇ ਹੋ।
ਜੀ।
ਦੁਨੀਆ ਦੇ ਵਿੱਚ ਅੱਜ ਐਜੂਕੇਸ਼ਨ ਦੀ ਘਾਟ ਹੈ। ਅੱਜ ਪੰਜਾਬ ਦੇ ਵਿੱਚ, ਪੰਜਾਬੀ ਸੂਬਿਆਂ ਦੇ ਵਿੱਚ ਇਹ ਪ੍ਰੋਫੈਸ਼ਨ ਹਰ ਬੰਦੇ ਨੂੰ ਪਤਾ, ਹਰ ਕਿਸੇ ਨੇ ਬਾਹਰ ਜਾਣਾ, ਬਟ ਇਹਦੀ ਕੁਆਲੀਫਿਕੇਸ਼ਨ ਕਿਸੇ ਕਾਲਜ ਯੂਨੀਵਰਸਿਟੀ 'ਚ ਨਹੀਂ ਦਿੱਤੀ ਜਾਂਦੀ। ਇਹਦੀ ਕੁਆਲੀਫਿਕੇਸ਼ਨ ਕੌਣ ਦੇ ਸਕਦਾ? ਜਿਹਦੇ ਕੋਲ ਤਜਰਬਾ। ਮੈਂ ਸੋਲਾਂ ਸਾਲਾਂ 'ਚ ਹਜ਼ਾਰਾਂ ਲੋਕਾਂ ਨੂੰ ਗਾਈਡ ਕੀਤਾ। ਹਰ ਤਰ੍ਹਾਂ ਦਾ ਕੇਸ ਅਸੀਂ ਆਪਣੇ ਹੱਥ ਨਾਲ ਕੀਤਾ ਹੈ, ਚਾਹੇ ਕਿਸੇ ਦਾ ਪੰਜ ਵਾਰੀ ਰਿਫਿਊਜ਼ ਹੈ, ਚਾਹੇ ਕੋਈ ਵਿਜ਼ਟਰ ਵੀਜ਼ਾ, ਵਰਕ ਪਰਮਿਟ ਹੈ, ਸਟੱਡੀ ਵੀਜ਼ਾ, ਕੁਝ ਵੀ ਹੈ, ਹਰ ਚੀਜ਼ ਆਪਣੇ ਹੱਥੋਂ ਕੱਢੀ ਹੋਈ ਹੈ। ਸੌ ਰੁਪਏ ਦੇ ਵਿੱਚ ਇੱਕ ਕੋਰਸ ਕਰਾਉਣ ਲੱਗੇ ਆ। ਇਹ ਸੌ ਰੁਪਏ ਦੇ ਵਿੱਚ ਤੁਸੀਂ ਸਾਡੇ ਨਾਲ ਆਨਲਾਈਨ ਕੋਰਸ ਕਰੋਗੇ, ਤੁਸੀਂ ਉਹ ਨੌਲੇਜ ਲੈ ਲਓਗੇ ਜੋ ਤੁਹਾਡਾ ਲੱਖਾਂ ਰੁਪਈਆ ਬਚਾ ਦੇਗੀ ਔਰ ਕਰੋੜਾਂ ਰੁਪਈਆ ਤੁਸੀਂ ਕਮਾ ਸਕਦੇ ਹੋ।
ਅੱਛਾ, ਕਮਾ ਕਿਵੇਂ ਸਕਦੇ ਆ? ਠੀਕ ਹੈ, ਢਾਈ ਲੱਖ ਤੁਸੀਂ ਕਿਹਾ ਵੀ ਰਿਫਿਊਜ਼ਲ ਆਉਂਦਾ ਤਾਂ ਢਾਈ ਲੱਖ ਤਾਂ ਕਿਸੇ ਦਾ ਨੁਕਸਾਨ ਘੱਟੋ ਘੱਟ ਹੋਣਾ ਹੀ ਹੋਣਾ ਹੈ, ਉਹ ਬਚਾ ਲਿਆ।
ਜੀ, ਹੋਣਾ ਹੀ ਹੋਣਾ ਜੀ। ਜੀ
ਸੌ ਰੁਪਏ ਚਲੋ ਐਜੂਕੇਟ ਵੀ ਹੋ ਗਏ ਅਸੀਂ, ਏਜੰਟ ਦਾ ਜਿਹੜਾ ਕੰਮ ਹੁੰਦਾ ਪਤਾ ਲੱਗ ਗਿਆ।
ਜੀ
ਹਾਲਾਂਕਿ ਇਹੋ ਜਿਹੇ ਕੋਈ ਇੰਸਟੀਚਿਊਟ ਤਾਂ ਨਹੀਂ ਹੈਗੇ ਜਿਹੜੇ ਸਿਖਾਉਂਦੇ ਹੋਣਗੇ ਇਮੀਗ੍ਰੇਸ਼ਨ ਦਾ ਕੰਮ, ਪਰ ਰੁਜ਼ਗਾਰ ਸੌ ਰੁਪਏ 'ਚ ਕਿਵੇਂ ਮਿਲਦਾ ਆ?
ਹਾਂਜੀ। ਅੱਜ ਇੰਗਲੈਂਡ ਜਾਣਾ ਕਿਸੇ ਨੇ, ਉਹ ਪੰਦਰਾਂ ਲੱਖ ਰੁਪਈਆ ਏਜੰਟ ਨੂੰ ਦਿੰਦਾ ਇੰਗਲੈਂਡ ਜਾਣ ਦਾ।
ਠੀਕ ਹੈ,
ਅੱਗੇ ਕਿੰਨੇ ਪੈਸੇ ਲੱਗਦੇ ਆ? ਹਜ਼ਾਰ ਪੌਂਡ, ਦੋ ਹਜ਼ਾਰ ਪੌਂਡ, ਬੜੀ ਹੱਦ ਤਿੰਨ ਹਜ਼ਾਰ ਪੌਂਡ।
ਠੀਕ ਹੈ, ਠੀਕ ਹੈ,
ਤਿੰਨ ਲੱਖ ਰੁਪਏ ਵਾਲਾ ਸੌਦਾ ਪੰਦਰਾਂ ਲੱਖ ਰੁਪਏ ਦਾ ਵੇਚਿਆ ਜਾਂਦਾ।
ਓਕੇ, ਬਾਰਾਂ ਲੱਖ ਰੁਪਏ ਮਹਿੰਗਾ।
ਹਰ ਕਿਸੇ ਦੀ ਆਪਦੀ ਦੁਕਾਨਦਾਰੀ ਹੈ।
ਠੀਕ ਹੈ,
ਕੋਈ ਵੱਡਾ ਦਫ਼ਤਰ ਪਾ ਕੇ ਬੈਠਾ ਹੈ, ਕੋਈ ਛੋਟਾ ਦਫ਼ਤਰ ਪਾ ਕੇ ਬੈਠਾ ਹੈ, ਕਿਸੇ ਕੋਲ ਛੋਟੀ ਗੱਡੀ ਹੈ, ਕਿਸੇ ਕੋਲ ਵੱਡੀ ਗੱਡੀ ਹੈ।
ਹੂੰ
ਜਿਹਨੇ ਮੈਨੂੰ ਸੌ ਰੁਪਈਆ ਦੇਣਾ ਨਾ, ਉਹਦੇ ਕੋਲ ਕੋਈ ਦਫ਼ਤਰ ਨਹੀਂ ਹੈਗਾ। ਉਹ ਜੇ ਕਿਸੇ ਨੂੰ ਗਾਈਡ ਵੀ ਕਰੂਗਾ ਨਾ, ਕੋਈ ਪੰਜਾਹ ਹਜ਼ਾਰ ਲੱਖ ਵੀ ਆਪਦਾ ਕਿਸੇ ਕੋਲ ਮੰਗ ਕੇ ਵੀ ਲੈ ਲੂਗਾ, ਤਾਂ ਵੀ ਉਹਨੂੰ ਮਿਲ ਜੂਗਾ।
ਬਿਲਕੁਲ, ਹੂੰ
ਅੱਜ ਇੰਗਲੈਂਡ ਜਾਣ ਵਾਸਤੇ ਤੁਹਾਨੂੰ ਕਾਲਜ ਯੂਨੀਵਰਸਿਟੀ ਦਾਖਲਾ ਕਰਾਉਣਾ ਪੈਂਦਾ।
ਇੱਕ ਕਾਲਜ ਯੂਨੀਵਰਸਿਟੀ ਇੱਕ ਹਜ਼ਾਰ ਪਾਉਂਡ ਦੇ ਨਾਲ ਤੁਹਾਨੂੰ ਕੈਸ਼ ਲੈਟਰ ਦੇ ਦਿੰਦੀ ਹੈ।
ਠੀਕ ਹੈ।
ਮੈਂ ਦੱਸੂਗਾ ਤੁਹਾਨੂੰ ਕਿੱਦਾਂ ਤੁਸੀਂ ਹਜ਼ਾਰ ਡਾਲਰ ਦੇ ਨਾਲ, ਹਜ਼ਾਰ ਪਾਉਂਡ ਦੇ ਨਾਲ ਕੈਸ਼ ਲੈ ਸਕਦੇ ਹੋ।
ਹੂੰ
ਉਹ ਕੈਸ਼ ਲੈਟਰ ਤੁਹਾਨੂੰ ਹਜ਼ਾਰ ਪਾਉਂਡ ਦਾ ਮਿਲ ਗਿਆ, ਲੱਖ ਰੁਪਏ 'ਚ ਤੁਹਾਨੂੰ ਇੰਗਲੈਂਡ ਦਾ ਵੀਜ਼ਾ ਮਿਲ ਗਿਆ।
ਠੀਕ ਹੈ। ਹੂੰ
ਜਾਓ ਅੱਜ ਲੱਭ ਕੇ ਦਿਖਾਓ, ਕੋਈ ਬੰਦਾ ਕਹੇ ਮੈਂ ਲੱਖ ਰੁਪਏ 'ਚ ਤੁਹਾਨੂੰ ਸਟੱਡੀ ਵੀਜ਼ਾ ਲਵਾ ਕੇ ਦਿੰਦਾ। ਤੁਸੀਂ ਇਸੇ ਕੰਮ ਦਾ ਪੰਦਰਾਂ ਲੱਖ ਰੁਪਈਆ ਦਿੰਦੇ ਸੀ।
ਠੀਕ ਹੈ।
ਤੁਸੀਂ ਕੱਲ ਸਵੇਰੇ ਇਹਨੂੰ ਰੁਜ਼ਗਾਰ ਬਣਾ ਲਓ, ਤੁਸੀਂ ਦੋ ਲੱਖ ਰੁਪਈਆ, ਚਾਰ ਲੱਖ ਰੁਪਈਆ ਲੈਣਾ ਸ਼ੁਰੂ ਕਰ ਦਿਓ। ਦੁਨੀਆ ਅੱਜ ਸਾਰੀ ਤੁਰ ਪਈ, ਅਬ ਹਮ ਵੀ ਲੈਂਗੇ ਪੈਸੇ ਵੀਜ਼ਾ ਲੱਗਣੇ ਕੇ ਬਾਅਦ। ਮੈਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਐਲਾਨ ਕਰਕੇ ਸ਼ੁਰੂ ਕੀਤਾ ਸੀ ਕਿ ਅਸੀਂ ਪੈਸੇ ਬਾਅਦ ਚੋਂ ਲਵਾਂਗੇ।
ਹੂੰ ਨੌ ਸਾਲ ਪਹਿਲਾਂ। ਠੀਕ ਹੈ।
ਸਾਰੀ ਮਾਰਕੀਟ ਪਹਿਲਾਂ ਲੈਂਦੀ ਸੀ। ਅਸੀਂ ਇਸ ਚੀਜ਼ ਨੂੰ ਪੇਟੈਂਟ ਕੀਤਾ, ਇਸ ਚੀਜ਼ ਨੂੰ ਹੁੰਗਾਰਾ ਭਰਿਆ, ਲੋਕਾਂ ਦਾ ਡਰ ਕੱਢਿਆ, ਉਹ ਪੈਸੇ ਬਾਅਦ ਚੋਂ ਦੇ ਦਿਓ।
ਠੀਕ ਹੈ।
ਅੱਜ ਹਰ ਘਰ ਦਾ ਹਰ ਬੰਦਾ, ਹਰ ਏਜੰਟ ਇੱਥੋਂ ਰੋਟੀ ਖਾ ਰਿਹਾ। ਅੱਜ ਮੈਂ ਸੌ ਰੁਪਈਏ ਦੇ ਵਿੱਚ ਲੈ ਕੇ ਆਇਆ ਕਿ ਮੈਂ ਸੌ ਰੁਪਈਏ 'ਚ ਤੁਹਾਨੂੰ ਸਿਖਾਊਂਗਾ ਤੁਸੀਂ ਫੀਸ ਆਫਟਰ ਵੀਜ਼ਾ ਕਿੱਦਾਂ ਕਰ ਸਕਦੇ ਹੋ।
ਹੂੰ ਠੀਕ ਹੈ।
ਬਹੁਤ ਸਾਰੇ ਨਵੇਂ ਸਟੂਡੈਂਟ ਨੇ, ਨਵੇਂ ਲੋਕ ਜਿਹੜੇ ਇਸ ਬਿਜ਼ਨਸ 'ਚ ਆਏ ਨੇ, ਉਹਨਾਂ ਨੂੰ ਨਹੀਂ ਸਮਝ ਹੈਗੀ ਕਿਉਂਕਿ ਸਿਖਾਉਂਦਾ ਕੋਈ ਨਹੀਂ।
ਹੂੰ
ਪੁਰਾਣਾ ਬੰਦਾ ਇਸ ਇੰਡਸਟਰੀ 'ਚ ਜਾਂ ਉਹ ਆਪ ਬਾਹਰ ਚਲ ਜਾਂਦਾ ਜਾਂ ਉਹ ਡਰਦਾ, ਉਹ ਸਿਖਾਉਣਾ ਨਹੀਂ ਚਾਹੁੰਦਾ।
ਠੀਕ ਹੈ।
ਮੈਂ ਇਸ ਇੰਡਸਟਰੀ ਦੇ ਵਿੱਚ ਹਰ ਚੀਜ਼ ਆਪ ਸਿੱਖੀ ਹੈ। ਮੇਰਾ ਇਸ ਇੰਡਸਟਰੀ 'ਚ ਕੋਈ ਗੁਰੂ ਨਹੀਂ ਹੈਗਾ। ਮੈਂ ਚਾਹੁੰਦਾ ਜੇ ਮੈਨੂੰ ਕੋਈ ਗੁਰੂ ਮਹਾਰਾਜ ਨੇ ਕੋਈ ਚੀਜ਼ ਦਿੱਤੀ ਹੈ, ਮੇਰੀ ਕਿਸੇ ਚੀਜ਼ ਦੇ ਨਾਲ ਕਿਸੇ ਨੂੰ ਰੁਜ਼ਗਾਰ ਮਿਲਦਾ ਜ਼ਰੂਰ ਦੇਣਾ ਚਾਹੀਦਾ। ਅੱਜ ਪੂਰੇ ਭਾਰਤ ਦੇ ਵਿੱਚ ਕਿਸੇ ਵੀ ਸਟੇਟ 'ਚ ਚਲੇ ਜਾਓ, ਜਿਹੜਾ ਵੀ ਤੁਹਾਨੂੰ ਟੌਪ ਦਾ ਇਮੀਗ੍ਰੇਸ਼ਨ ਏਜੰਟ, ਐਜੂਕੇਸ਼ਨ ਏਜੰਟ ਨਜ਼ਰ ਆਊਗਾ, ਉਹ ਪੰਜਾਬੀ ਹੋਊਗਾ, ਕਿਉਂਕਿ ਅਸੀਂ ਲੋਕਾਂ ਨੇ ਅੱਜ ਮਾਈਗ੍ਰੇਸ਼ਨ ਹੰਢਾਈ ਹੈ।
ਬਿਲਕੁਲ।
ਹਰ ਬੰਦੇ ਦਾ ਭੈਣ ਭਰਾ ਅੱਜ ਬਾਹਰ ਹੈ, ਉਹਨੂੰ ਪਤਾ ਬਾਹਰ ਦੀਆਂ ਵੈਲਿਊਜ਼ ਕੀ ਨੇ।
ਹੂੰ ਹੂੰ
ਜੇ ਤੁਸੀਂ ਮੇਰੇ ਕੋਲੋਂ ਇਹ ਸੌ ਰੁਪਏ ਦਾ ਕੋਰਸ ਕਰ ਲੈਂਦੇ ਹੋ, ਮੈਂ ਤੁਹਾਨੂੰ ਦੱਸਾਂਗਾ ਤੁਸੀਂ ਕਿੱਦਾਂ ਹਜ਼ਾਰ ਪਾਉਂਡ ਦੇ ਨਾਲ ਆਪਦਾ ਭੈਣ ਭਰਾ ਇੰਗਲੈਂਡ ਦੇ ਵਿੱਚ ਵੀਜ਼ਾ ਲੈ ਕੇ ਭੇਜ ਸਕਦੇ ਹੋ।
ਠੀਕ ਹੈ।
ਕਿੱਦਾਂ ਤੁਸੀਂ ਕੈਨੇਡਾ ਦੇ ਵਿੱਚ ਸੌ ਡਾਲਰ ਨਾਲ ਵੀਜ਼ਾ ਲੈ ਸਕਦੇ ਹੋ। ਪੂਰੀ ਦੁਨੀਆ ਤੋਂ ਕੈਨੇਡਾ 'ਚ ਲੋਕ ਪੜ੍ਹਨ ਆਉਂਦੇ ਨੇ, ਕੋਈ ਵੀ ਸਾਲ ਦੀ ਫੀਸ ਤਾਰ ਕੇ ਨਹੀਂ ਆਉਂਦਾ।
ਬਿਲਕੁਲ। ਹੂੰ
ਤੁਸੀਂ ਸਾਲ ਦੀ ਫੀਸ ਕਿਉਂ ਤਾਰ ਕੇ ਜਾਂਦੇ ਹੋ? ਕਿਉਂਕਿ ਤੁਹਾਡੀ ਸਾਲ ਦੀ ਫੀਸ ਦੇ ਵਿੱਚ ਵੀਹ ਪਰਸੈਂਟ, ਪੱਚੀ ਪਰਸੈਂਟ ਕਮਿਸ਼ਨ ਹੈ।
ਠੀਕ ਹੈ।
ਮੈਂ ਤੁਹਾਨੂੰ ਸੌ ਡਾਲਰ, ਸੌ ਰੁਪਈਏ 'ਚ ਇਹ ਦੱਸੂਗਾ ਕਿੱਦਾਂ ਤੁਸੀਂ ਬਗੈਰ ਬਗੈਰ ਕਿਸੇ ਏਜੰਟ ਨੂੰ ਪੈਸੇ ਦਿੱਤੇ ਆ ਤੁਸੀਂ ਵੀਜ਼ਾ ਲਵਾ ਸਕਦੇ ਹੋ। ਤੁਹਾਡਾ ਦੋ ਵਾਰੀ, ਚਾਰ ਵਾਰੀ, ਪੰਜ ਵਾਰੀ ਰਿਫਿਊਜ਼ ਹੋ ਗਿਆ, ਤੁਸੀਂ ਏਜੰਟ ਕੋ ਗਏ, ਮੈਂ ਕਹਿੰਦਾ ਲਿਆ ਪਹਿਲਾਂ ਮੈਨੂੰ ਪੰਜਾਹ ਹਜ਼ਾਰ ਦੇ, ਮੈਨੂੰ ਲੱਖ ਦੇ, ਮੈਨੂੰ ਦੋ ਲੱਖ ਦੇ।
ਹੂੰ ਠੀਕ ਹੈ। ਠੀਕ ਹੈ। ਔਰ ਰਿਫਿਊਜ਼ਲ ਦਾ ਵੀ ਸਿਸਟਮ ਸਮਝਾਇਆ ਜਾਊਗਾ।
ਉਹਨੂੰ ਵੀ ਕਿੰਨੀ ਕੁ ਨੌਲੇਜ ਹੈਗੀ ਆ।
ਠੀਕ ਹੈ।
ਮੈਂ ਤੁਹਾਡੇ ਸਾਹਮਣੇ ਬੈਠਾ, ਮੈਨੂੰ ਸੋਲਾਂ ਸਾਲ ਹੋ ਗਏ। ਮੈਂ ਦੋ ਹਜ਼ਾਰ ਅੱਠ 'ਚ ਦੁਕਾਨ ਖੋਲ੍ਹੀ ਸੀ, ਦੋ ਹਜ਼ਾਰ ਅੱਠ ਚੌਵੀ ਦਸੰਬਰ ਨੂੰ ਇਹ ਕੰਮ ਸ਼ੁਰੂ ਕੀਤਾ ਸੀ।
ਠੀਕ ਹੈ। ਹੂੰ
ਅੱਜ ਤੱਕ ਹਜ਼ਾਰਾਂ ਹੀ ਲੋਕਾਂ ਨੂੰ ਭੇਜਿਆ।
ਫੀਸ ਆਫਟਰ ਵੀਜ਼ਾ ਕੱਢ ਕੇ ਲਿਆਂਦਾ ਸੀ, ਅੱਜ ਵੀ ਕਰਦੇ ਆ, ਸ਼ਰੇਆਮ ਠੋਕ ਵਜਾ ਕੇ ਕਰਦੇ ਆ, ਆਸਟ੍ਰੇਲੀਆ ਭੇਜਾਂਗੇ, ਪੈਸੇ ਲਵਾਂਗੇ ਵੀਜ਼ਾ ਲੱਗਣ ਤੋਂ ਬਾਅਦ।
ਠੀਕ ਹੈ। ਹੂੰ
ਮੈਨੂੰ ਦਿਖਾਓ, ਲੱਭੋ ਤਾਂ ਸਹੀ। ਅੱਜ ਅੱਜ ਪੰਜਾਬ ਦੇ ਕਿਸੇ ਸ਼ਹਿਰ ਚੱਲ ਜਾਓ, ਉਹਨੂੰ ਕਹੋ ਜੀ ਆਸਟ੍ਰੇਲੀਆ ਜਾਣਾ, ਉਹ ਕਹਿੰਦਾ ਨਾ ਆਸਟ੍ਰੇਲੀਆ, ਆਸਟ੍ਰੇਲੀਆ ਤਾਂ ਹੁੰਦਾ ਹੀ ਨਹੀਂ, ਦਿਓ ਮੈਨੂੰ ਫਾਈਲ, ਮੈਂ ਅੱਜ ਲੈ ਕੇ ਦਿੰਦਾ ਐਡਮਿਸ਼ਨ।
ਠੀਕ ਹੈ।
ਦਾਖਲਾ ਹੋਣਾ ਕਾਲਜ ਨੇ ਦੇਣਾ, ਕਾਲਜ ਨੇ ਕਿਹਨੂੰ ਦਾਖਲਾ ਦੇਣਾ?
ਹੂੰ
ਜਿਹਨੂੰ ਕਾਲਜ ਜਾਣਦਾ, ਜਿਹਨੂੰ ਪਤਾ ਕਿ ਇਹਨੇ ਜਾਲੀ ਕਾਗਜ਼ ਨਹੀਂ ਲਾਣਾ।
ਜਾਣਦਾ, ਠੀਕ ਹੈ, ਠੀਕ ਹੈ,
ਸਾਡਾ ਵੀ ਵਪਾਰ ਹੈ, ਅਸੀਂ ਵੀ ਪੱਚੀ ਪੰਜਾਹ ਹਜ਼ਾਰ ਰੁਪਈਆ ਲੈਂਦੇ ਹਾਂ, ਬਟ ਅੱਜ ਉਸ ਬੰਦੇ ਦੀ ਗੱਲ ਹੋ ਰਹੀ ਹੈ ਜਿਹਦੇ ਕੋਲ ਪੈਸੇ ਨਹੀਂ ਹੈਗੇ। ਅਸੀਂ ਫੀਸ ਆਫਟਰ ਵੀਜ਼ਾ ਦਾ ਨਾਰਾ ਦਿੱਤਾ, ਠੱਗੀਆਂ ਬੰਦ ਹੋ ਗਈਆਂ। ਹਰ ਬੰਦੇ ਨੂੰ ਲੱਗਣ ਲੱਗ ਪਿਆ ਕਿ ਭਰਾਵਾ ਵੀਜ਼ਾ ਲਵਾਉਣਾ ਹੀ ਪੈਣਾ, ਵੀਜ਼ਾ ਲਵਾ ਕੇ ਹੀ ਪੈਸੇ ਦੇ ਹੋਣੇ ਆ, ਅਦਰਵਾਈਜ਼ ਨਹੀਂ ਪ੍ਰੋਬਲਮ ਖਤਮ ਹੋਣੀ।
ਠੀਕ ਹੈ।
ਅੱਜ ਪੰਜਾਬ 'ਚ ਠੱਗੀ ਖਤਮ ਹੋ ਗਈ। ਅੱਜ ਲੋਕ ਕਹਿੰਦੇ ਪਹਿਲਾਂ ਪੈਸਾ ਲਵਾ, ਪਹਿਲਾਂ ਵੀਜ਼ਾ ਲਵਾ, ਫਿਰ ਤੈਨੂੰ ਪੈਸੇ ਦੇਵਾਂਗੇ। ਜਿਹੜਾ ਕਹਿੰਦਾ ਪਹਿਲਾਂ ਪੈਸੇ, ਲੋਕ ਉਹਦੇ ਕੋਲ ਫਾਈਲ ਚੁੱਕ ਲੈਂਦੇ ਆ। ਠੱਗੀਆਂ ਹਰ ਰੋਜ਼ ਵੱਧਦੀਆਂ ਪਈਆਂ। ਅਸੀਂ ਸੌ ਡਾਲਰ ਦੇ ਵਿੱਚ ਤੁਹਾਨੂੰ ਸਿਖਾ ਸਕਦੇ ਹਾਂ ਕਿੱਦਾਂ ਤੁਸੀਂ ਠੱਗੀ ਤੋਂ ਬਚਣਾ, ਕਿੱਦਾਂ ਤੁਸੀਂ ਆਸਟ੍ਰੇਲੀਆ ਦੀ ਫਾਈਲ ਲਾਣੀ ਹੈ।
ਹੂੰ
ਅੱਜ ਬੱਚੇ ਨੇ ਆਈਲੈਟ ਕਰ ਲਈ, ਪੀਟੀਈ ਕਰ ਲਈ, ਉਹ ਜਿੱਥੋਂ ਆਈਲੈਟ ਪੀਟੀਈ ਕੀਤੀ ਉਹਨੂੰ ਨਹੀਂ ਪਤਾ ਮੈਂ ਕਿੱਦਾਂ ਆਸਟ੍ਰੇਲੀਆ ਦੀ ਫਾਈਲ ਲਾਣੀ, ਫੰਡ ਕਿੱਦਾਂ ਸ਼ੋ।
ਬਿਲਕੁਲ ਬਿਲਕੁਲ ਠੀਕ ਹੈ, ਠੀਕ ਹੈ, ਠੀਕ ਹੈ।
ਲੋਕੀ ਠੱਗੀਆਂ ਹੀ ਮਾਰੀ ਜਾਂਦੇ ਪਏ ਆ। ਨਾ ਤਾਂ ਇੱਕ ਜੈਨੂਅਨ ਏਜੰਟ ਨੂੰ ਪਤਾ ਮੈਂ ਕੰਮ ਕਿਹਦੇ ਨਾਲ ਕਰਾਂ, ਕਿਉਂਕਿ ਇੱਥੇ ਬੀ ਟੂ ਬੀ ਮਾਰਕੀਟ ਹੁੰਦੀ ਹੈ।
ਹੂੰ
ਤੁਸੀਂ ਕਿਸੇ ਏਜੰਟ ਨੂੰ, ਵੱਡੇ ਏਜੰਟ ਨੂੰ ਜਾ ਕੇ ਪੁੱਛੋ ਨਾ ਜੀ, ਅਗਲਾ ਕਹਿੰਦਾ ਲਿਆ ਮੈਨੂੰ ਫਾਈਲ ਦੇ।
ਠੀਕ ਹੈ, ਬਿਲਕੁਲ ਬਿਲਕੁਲ ਬਿਲਕੁਲ।
ਇੱਕ ਯੰਗ ਬੱਚਾ, ਇੱਕ ਯੰਗ ਏਜੰਟ ਜਿਹੜਾ ਇਸ ਕਾਰੋਬਾਰ 'ਚ ਦੋ ਚਾਰ ਪੰਜ ਸਾਲ ਤੋਂ ਆਇਆ, ਉਹਨੂੰ ਵਿਚਾਰੇ ਨੂੰ ਸਮਝ ਨਹੀਂ। ਉਹ ਇੱਕ ਏਜੰਟ ਕੋਲ ਜਾਂਦਾ ਕਿ ਵੀਰ ਜੀ ਮੈਨੂੰ ਸਿਖਾ ਦਿਓ, ਮੇਰੇ ਉਸਤਾਦ ਬਣ ਜਾਓ, ਮੇਰੇ ਕੋਲ ਗੁਰੂ ਦਕਸ਼ਨਾ ਲੈ ਲਓ।
ਹੂੰ
ਅਗਲਾ ਕਹਿੰਦਾ ਨਾ, ਮੈਂ ਨਹੀਂ ਗੁਰੂ ਬਣਨਾ, ਮੈਂ ਪਿਓ ਬਣੂੰਗਾ ਤੇਰਾ, ਲਿਆ ਮੈਨੂੰ ਦੇ ਫਾਈਲ।
ਠੀਕ ਹੈ।
ਮੈਂ ਚਾਹੁੰਦਾ ਘੱਟੋ ਘੱਟ ਮੈਂ ਸੌ ਸੌ ਰੁਪਈਏ ਦੇ ਵਿੱਚ ਦਸ ਹਜ਼ਾਰ vinay hari ਖੜਾ ਕਰ ਦੇਵਾਂ
ਤੁਸੀਂ ਉਸ ਟਾਈਮ ਇਹ ਗੱਲ ਕਰ ਰਹੇ ਹੋ ਵਿਨੇ ਜੀ, ਜਦੋਂ ਸ਼ਾਇਦ ਹੁਣ ਸੂਚਨਾਵਾਂ ਖਬਰਾਂ ਇਹ ਆ ਗਈਆਂ ਕਿ ਪੰਜਾਬ ਦੇ ਬਹੁਤ ਸਾਰੇ ਆਇਲਟਸ ਸੈਂਟਰ ਜਾਂ ਬਹੁਤ ਸਾਰੇ ਇਮੀਗ੍ਰੇਸ਼ਨ ਸੈਂਟਰ ਬੰਦ ਹੋਣ ਦੀ ਕਗਾਰ ਤੇ ਆ।
ਜੀ।
ਤੁਸੀਂ ਦਸ ਹਜ਼ਾਰ vinay hari ਹੋਰ ਪੈਦਾ ਕਰਨਾ ਚਾਹੁੰਦੇ ਹੋ?
ਮੇਰਾ ਏਮ ਹੈ ਘੱਟੋ ਘੱਟ ਦਸ ਹਜ਼ਾਰ vinay hari ਜਿਹੜਾ ਫੀਸ ਆਫਟਰ ਵੀਜ਼ਾ ਦੀ ਗੱਲ ਕਰੇ, ਜਿਹੜਾ ਫ੍ਰੀ 'ਚ ਭੇਜਣ ਦੀ ਗੱਲ ਕਰੇ।
ਠੀਕ ਹੈ,
ਮੈਂ ਮੁਹਿੰਮ ਚਲਾਈ ਪਿਛਲੇ ਸਾਲ, ਮੈਂ ਫ੍ਰੀ ਭੇਜੂੰਗਾ।
ਠੀਕ ਹੈ।
ਅਸੀਂ ਸੌ ਡੇਢ ਸੌ ਫਾਈਲਾਂ ਲਾਈਆਂ, ਸਾਡੇ ਇੱਕ ਸੌ ਚਾਲੀ ਦੇ ਕਰੀਬ ਵੀਜ਼ੇ ਆ ਗਏ।
ਹੂੰ
ਉਹ ਫ੍ਰੀ 'ਚ ਗਏ ਬੱਚੇ, ਕਿਸੇ ਨੇ ਇੱਕ ਰੁਪਈਆ ਨਹੀਂ ਦਿੱਤਾ।
ਠੀਕ ਹੈ।
ਕਿੱਦਾਂ ਵੀਜ਼ੇ ਮਿਲ ਗਏ ਉਹਨਾਂ ਨੂੰ? ਉਹ ਮੇਰਾ ਤਜਰਬਾ ਸੀ।
ਹੂੰ
ਮੈਂ ਉਹ ਤਜਰਬਾ ਦਸ ਹਜ਼ਾਰ ਬੰਦਿਆਂ ਨੂੰ ਦੇਣਾ ਚਾਹੁੰਦਾ, ਤਾਂ ਮੈਂ ਸੌ ਰੁਪਈਏ 'ਚ ਕੋਰਸ ਰੱਖਿਆ। ਮੈਂ ਕਰਾਉਣ ਨੂੰ ਇਹਨੂੰ ਫ੍ਰੀ ਵੀ ਕਰਾ ਸਕਦਾ ਸੀ। ਇਹ ਸੌ ਰੁਪਈਆ ਕਿਉਂ ਰੱਖਿਆ? ਜਦੋਂ ਤੁਸੀਂ ਪੈਸੇ ਨਹੀਂ ਲੈਂਦੇ ਤੁਹਾਡੀ ਕਦਰ ਨਹੀਂ ਹੁੰਦੀ। ਮੇਰਾ ਟਾਰਗੇਟ ਹੈ ਮੈਂ ਦਸ ਹਜ਼ਾਰ vinay hari ਖੜਾ ਕਰ ਦੂੰਗਾ ਪਿੰਡਾਂ 'ਚ।
ਜਿਹੜਾ ਕਿਸੇ ਨੂੰ ਠੱਗੀ ਨਹੀਂ ਮਾਰਨ ਦਊਗਾ।
ਠੀਕ ਹੈ।
ਜੇ ਪੈਸੇ ਵੀਜ਼ਾ ਤੋਂ ਬਾਅਦ ਤਾਂ ਕੰਮ ਹੋਏਗਾ, ਜੇ ਐਡਵਾਂਸ ਜਾਣੇ ਆ ਸਾਡੇ ਪੰਜਾਬੀ ਭਰਾ ਨਹੀਂ ਫਸਣਗੇ
ਪਰ ਇਹਦੇ ਨਾਲ ਤਾਂ ਤੁਹਾਡੇ ਹੀ ਕੰਮ ਤੇ ਅਸਰ ਪਏਗਾ, ਜਾਂ ਮੈਂ ਸਿੱਧੇ ਤੌਰ ਤੇ ਇਹ ਗੱਲ ਕਹਾਂ, Vinay Hari ਹੁਣ ਦੂਜਿਆਂ ਦੀ ਦੁਕਾਨਾਂ ਨੂੰ ਤਾਲਾ ਲਾਉਣ ਨੂੰ ਫਿਰਦੇ ਨੇ।
ਜੀ। ਦੇਖੋ, ਮੈਂ ਮੇਰਾ ਪਹਿਲਾਂ ਵੀ ਕਿਸੇ ਨਾਲ ਭਾਈਚਾਰਾ ਨਹੀਂ ਸੀਗਾ।
ਠੀਕ ਹੈ।
ਮੈਂ ਪੰਜਾਬ ਦੇ ਨਾਲ ਆ, ਮੈਂ ਪੰਜਾਬੀਆਂ ਦੇ ਨਾਲ ਆ, ਜਿੱਥੋਂ ਮੈਂ ਰੋਟੀ ਖਾਧੀ ਮੈਂ ਉਹਨਾਂ ਦੇ ਨਾਲ ਆ।
ਹੂੰ।
ਰੁਜ਼ਗਾਰ ਬਾਹਰਲੇ ਮੁਲਕਾਂ ਦੇ ਵਿੱਚ ਔਖਾ ਹੋ ਗਿਆ।
ਠੀਕ ਹੈ।
ਕਿਉਂ ਹੋ ਗਿਆ? ਕਿਉਂਕਿ ਇੱਥੋਂ ਪੱਚੀ ਲੱਖ ਤੀਹ ਲੱਖ ਲਾ ਕੇ ਗਿਆ ਸੀ, ਅਸੀਂ ਸਵਾ ਸੌ ਨਿਆਣਾ ਫ੍ਰੀ 'ਚ ਭੇਜਤਾ, ਉਹਨੂੰ ਕੋਈ ਪ੍ਰੋਬਲਮ ਨਹੀਂ ਕੰਮ ਕਰਨ 'ਚ।
ਠੀਕ ਹੈ।
ਉਹ ਪਹਿਲਾਂ ਸੋਚ ਕੇ ਗਿਆ ਸੀ ਇੱਥੋਂ, ਉਹਨੂੰ ਗਾਈਡ ਕਰਕੇ ਭੇਜਿਆ ਸੀ ਕਿ ਪੁੱਤਰ ਜਾ ਕੇ ਮਿਹਨਤ ਕਰਨੀ ਹੈ, ਤੁਸੀਂ ਇੱਥੋਂ ਕੰਮ ਸਿੱਖ ਕੇ ਜਾਓ।
ਹੂੰ।
ਜਦੋਂ ਬੰਦਾ ਇੱਥੇ ਹੀ ਏਜੰਟ ਨੂੰ ਪਹਿਲਾਂ ਪੱਚੀ ਲੱਖ ਤੀਹ ਲੱਖ ਰੁਪਏ ਦੇ ਕੇ ਚਲਾ ਗਿਆ, ਉਹਦੀ ਮਾਨਸਿਕਤਾ ਚੇਂਜ ਹੋ ਜਾਂਦੀ। ਉਹਨੂੰ ਹੁੰਦਾ ਪਤਾ ਨਹੀਂ ਏਜੰਟ ਨੇ ਮੈਨੂੰ ਕੀ ਦੇ ਦਿੱਤਾ।
ਠੀਕ ਹੈ।
ਤੁਹਾਨੂੰ ਮੈਂ ਸਿਖਾਣਾ, ਮੈਂ ਸੌ ਰੁਪਈਏ 'ਚ ਕੀ ਬਣਾ ਲੈਣਾ ਦੱਸੋ ਆਪਦਾ?
ਹੂੰ।
ਮੇਰਾ ਤੁਹਾਡੇ ਸੌ ਰੁਪਈਏ ਨਾਲ ਮੇਰਾ ਕੀ ਬਣ ਜਾਣਾ?
ਅੱਛਾ, ਜੇ ਕੋਈ ਨਾ ਸੈਟੀਸਫਾਈ ਹੋਇਆ?
ਸੌ ਰੁਪਈਏ ਵਾਪਸ ਲੈ ਲਓ, ਹੱਥ ਜੋੜ ਕੇ ਐਡਰੈਸ ਦੇ ਦਿਓ, ਘਰ ਦੇ ਜੂੰਗਾ ਆ ਕੇ।
ਠੀਕ ਹੈ।
ਮੈਂ ਲਿਆ ਕੀ ਤੁਹਾਡੇ ਕੋਲ? ਸੌ ਰੁਪਈਏ ਦੇ ਨਾਲ ਮੈਂ ਤੁਹਾਨੂੰ ਆਪ ਦਾ ਸੋਲਾਂ ਸਾਲ ਦਾ ਤਜਰਬਾ ਦੇ ਰਿਹਾ।
ਹੂੰ।
ਤੁਸੀਂ ਆਪਦੀ ਫਾਈਲ ਲਾਓਗੇ ਕਿਤੋਂ ਵੀ, ਕਿਸੇ ਵੀ ਏਜੰਟ ਕੋਲ ਕੋਈ ਵਿਜ਼ਟਰ ਵੀਜ਼ਾ ਲਵਾਓਗੇ, ਕੋਈ ਸਟੱਡੀ ਵੀਜ਼ਾ ਲਵਾਓਗੇ, ਕੋਈ ਉਹਨੂੰ ਪੱਚੀ ਤੀਹ ਹਜ਼ਾਰ ਪੰਜਾਹ ਹਜ਼ਾਰ ਲੱਖ ਰੁਪਈਆ ਦਿਓਗੇ, ਜੇ ਤੁਹਾਡਾ ਵੀਜ਼ਾ ਰਿਫਿਊਜ਼ ਹੋ ਗਿਆ, ਦੋ ਢਾਈ ਲੱਖ ਦੇ ਥੱਲੇ ਲੱਗੋਗੇ ਨਾ, ਤੇ ਮੈਂ ਤਾਂ ਲਿਆ ਹੀ ਸੌ, ਮੈਂ ਸੋਚ ਸਿਖਾਤਾ ਤੁਹਾਨੂੰ।
ਠੀਕ ਹੈ। ਹੂੰ।
ਮੇਰੇ ਕੋਲ ਸੌ ਰੁਪਈਆ ਲਾ ਕੇ ਤੁਸੀਂ ਘੱਟੋ ਘੱਟ ਆਪਦਾ ਪੰਜਾਹ ਹਜ਼ਾਰ ਰੁਪਈਆ ਬਚਾ ਲੈਣਾ। ਜੇ ਤੁਸੀਂ ਕਮਾਨ ਤੇ ਆ ਗਏ ਤਾਂ ਤੁਸੀਂ ਪੰਜਾਹ ਕਰੋੜ ਰੁਪਈਆ ਵੀ ਕਮਾ ਸਕਦੇ ਹੋ। ਮੈਂ ਤੁਹਾਨੂੰ ਉਹ ਗੁਰ ਦੱਸ ਸਕਦਾ, ਮੈਂ ਤੁਹਾਨੂੰ ਉਹ ਗੁਰ ਦੱਸ ਸਕਦਾ, ਉਹ ਟੈਕਟਿਕਸ ਦੱਸ ਸਕਦਾ ਜਿਹਦੇ ਨਾਲ ਤੁਸੀਂ ਕਿਸੇ ਨੂੰ ਵੀ ਬਾਹਰ ਭੇਜ ਸਕਦੇ ਹੋ।
ਸੌ ਰੁਪਈਏ ਨਾਲ। ਠੀਕ ਹੈ।
ਕੋਈ ਵੀ ਬਾਹਰ ਜਾ ਸਕਦਾ ਜੇ। ਮੇਰੇ ਨਾਲ ਸ਼ਰਤ ਲਾ ਲਓ ਤੁਸੀਂ, ਅੱਜ ਮੇਰੇ ਸਾਹਮਣੇ ਬੰਦਾ ਖੜਾ ਕਰ ਦਿਓ, ਕਹੋ ਜੀ ਇਹ ਅਨਪੜ੍ਹ ਬੰਦਾ, ਇਹ ਬਾਹਰ ਜਾਣਾ ਚਾਹੀਦਾ।
ਹੂੰ। ਠੀਕ ਹੈ।
ਮੇਰੇ ਨਾਲ ਬੈਠ ਕੇ ਗੱਲ ਕਰੋ, ਮੈਂ ਤੁਹਾਨੂੰ ਸਾਰਾ ਦਾ ਰੋਡ ਮੈਪ ਬਣਾ ਕੇ ਦਿੰਦਾ। ਛੇ ਮਹੀਨੇ ਲੱਗੂਗੇ, ਸਾਲ ਲੱਗੂਗਾ
ਪਰ ਮੈਨੇ ਸਿੱਧੇ ਤੌਰ ਤੇ ਇੱਕ ਸਵਾਲ ਇਹ ਹੈ, ਇਹ ਸਮਾਜ ਸੇਵਾ ਨੂੰ ਕਹਿ ਲਈਏ ਜਾਂ ਜੋ ਵੀ ਤੁਸੀਂ ਇਹਨੂੰ ਨਾਂ ਦੇਣਾ ਚਾਹੁੰਦੇ ਹੋ, ਇਹ ਕਿਉਂ ਤੁਹਾਡੇ ਕੰਮ ਤੇ ਹੀ ਅਸਰ ਪਊ? ਇਹ ਤਾਂ ਲੋਕ ਆਪੋ ਆਪਣੇ ਜਿਹੜੇ ਤੁਸੀਂ ਆਪ ਕਹਿੰਦੇ ਹੋ ਵੀ ਅਸੀਂ ਪੰਦਰਾਂ ਲੱਖ, ਵੀਹ ਲੱਖ, ਪੱਚੀ ਲੱਖ, ਤੀਹ ਲੱਖ ਰੁਪਏ ਲੈਂਦੇ ਸੀ, ਉਹ ਹੁਣ ਲੋਕ ਦੋ ਤਿੰਨ ਲੱਖ ਚ ਹੀ ਕਰ ਲਿਆ ਕਰਨਗੇ, ਲੋਕਾਂ ਨੂੰ ਪਤਾ ਲੱਗ ਗਿਆ ਤਾਂ।
ਬਾਈ ਜੀ। ਦੇਖੋ, ਆਲਰੇਡੀ ਲੋਕਾਂ ਕੋਲ ਪੈਸਾ ਨਹੀਂ ਹੈਗਾ, ਸਾਨੂੰ ਸਮਾਜ ਦੇ ਹਿਸਾਬ ਨਾਲ ਚੱਲਣਾ ਪੈਂਦਾ।
ਠੀਕ ਹੈ।
ਜਿੱਦਾਂ ਦਾ ਮੌਸਮ ਹੋਵੇ ਉਦਾਂ ਦੇ ਕੱਪੜੇ ਪਾਣੇ ਪੈਂਦੇ ਆ।
ਬਿਲਕੁਲ।
ਆਪਦੀ ਜ਼ਿੰਦਗੀ ਮੈਂ ਹੰਢਾ ਲਈ, ਮੇਰੇ ਕੋਲ ਰੋਟੀ ਨਹੀਂ ਸੀ ਹੁੰਦੀ ਖਾਣ ਨੂੰ, ਮੈਨੂੰ ਅੱਜ ਪੰਜਾਬੀਆਂ ਨੇ ਬੜਾ ਕੁਛ ਮਾਣ ਦਿੱਤਾ।
ਹੂੰ।
ਮੇਰੇ ਪੰਜਾਬ ਦੀ ਮਿੱਟੀ, ਪੰਜਾਬ ਦੇ ਲੋਕਾਂ ਨੇ ਮੈਨੂੰ ਇਸ ਲਾਇਕ ਬਣਾਤਾ ਕਿ ਅੱਜ ਮੇਰੇ ਕੋਲ ਉਹ ਚੀਜ਼ਾਂ ਜੋ ਮੈਂ ਵੰਡਣਾ ਚਾਹੁੰਦਾ।
ਠੀਕ ਹੈ।
ਜੇ ਮੇਰੇ ਕੋਲ ਇਕੱਲੇ ਕੋਲ ਰਹਿ ਜਾਂਦੀ ਹੈ, ਮੈਂ ਪੰਜਾਬ ਦੀ ਸੇਵਾ ਹੀ ਨਹੀਂ ਕਰ ਸਕਦਾ। ਮੈਂ ਦਸ ਹਜ਼ਾਰ ਬੰਦਾ ਖੜਾ ਕਰ ਦੂੰਗਾ ਜਿਹੜਾ ਕਹੂਗਾ ਹਾਂਜੀ ਆਓ ਚਲੀਏ ਆਸਟ੍ਰੇਲੀਆ, ਪੈਸੇ ਵੀਜ਼ਾ ਲੱਗਣੇ ਕੇ ਬਾਅਦ। ਜਿਹੜਾ ਕਹੂਗਾ ਮੈਂ Canada ਭੇਜਦਾ, ਪੈਸੇ ਵੀਜ਼ਾ ਲੱਗਣੇ ਕੇ ਬਾਅਦ।
ਹੂੰ।
ਤੁਸੀਂ ਮੇਰੇ ਕੋਲੋਂ ਸੌ ਰੁਪਈਏ 'ਚ ਕੋਰਸ ਕਰ ਲਓ, ਤੁਸੀਂ ਆਪਣੀ ਫਾਈਲ ਆਪ ਹੀ ਲਾ ਲਓ।
ਕੀ ਇਹ ਕਾਨੂੰਨੀ ਹੈ?
ਮੈਂ ਸੌ ਰੁਪਈਆ ਲੈਣਾ ਤੁਹਾਡੇ ਕੋਲ, ਉਹਦੇ 'ਚ ਅਠਾਰਾਂ ਪਰਸੈਂਟ ਜੀ ਐਸ ਟੀ ਮੈਂ ਸਰਕਾਰ ਨੂੰ ਦੇਣੀ ਹੈ।
ਠੀਕ ਹੈ।
ਮੈਂ ਇੱਕ ਐਜੂਕੇਸ਼ਨ ਏਜੰਟ ਆ, ਮੇਰੇ ਕੋਲ ਦੋ ਤਰ੍ਹਾਂ ਦੇ ਲਾਇਸੈਂਸ ਨੇ। ਮੈਂ ਭਾਰਤ ਸਰਕਾਰ ਤੋਂ ਵੀ ਲਾਇਸੈਂਸ ਹੈ ਮੇਰੇ ਕੋਲ, ਮੇਰੇ ਕੋਲ ਪੰਜਾਬ ਸਰਕਾਰ ਦਾ ਵੀ ਲਾਇਸੈਂਸ ਹੈ। ਔਰ ਮੋਰ ਓਵਰ ਮੈਂ ਜੋ ਆਪਣੀ ਜ਼ਿੰਦਗੀ ਦੇ ਵਿੱਚ ਸਿੱਖਿਆ, ਮੈਂ ਉਹ ਸਿਖਾ ਰਿਹਾ। ਸੌ ਰੁਪਈਆ ਲੈ ਕੇ ਮੈਂ ਸਿਖਾ ਰਿਹਾ। ਜਿਹਨੂੰ ਨਹੀਂ ਸਰਦਾ ਪੁੱਜਦਾ, ਮੇਰੇ ਕੋਲੋਂ ਸੌ ਰੁਪਈਆ ਭਰਾ ਭਰਾ ਹੱਥ ਜੋੜ ਕੇ ਵਾਪਸ ਲੈ ਜਾਓ।
ਚਲੋ, ਅਸੀਂ ਵੀ ਬਹੁਤ ਸਾਰੇ ਪ੍ਰੋਗਰਾਮ ਕਰਦੇ ਰਹਿੰਦੇ ਆ ਇਮੀਗ੍ਰੇਸ਼ਨ ਨੂੰ ਲੈ ਕੇ ਕਿ ਲੋਕ ਆਪਣੀ ਜ਼ਿੰਦਗੀ ਦਾ ਫੈਸਲਾ ਸਹੀ ਲੈ ਸਕਣ, ਆਪਣਾ ਭਵਿੱਖ ਸਹੀ ਜਿਹੜਾ ਕਿ ਦਿਸ਼ਾ ਵੱਲ ਲਿਜਾ ਸਕਣ। ਪਰ ਵਿਨੈ ਜੀ, ਸੌ ਰੁਪਏ ਵਾਲੀ ਯੋਜਨਾ ਤੁਹਾਡੀ ਠੀਕ ਹੈ, ਲੋਕਾਂ ਨੂੰ ਤੁਸੀਂ ਸੌ ਰੁਪਏ ਦੇ ਵਿੱਚ ਗਿਆਨ ਵੰਡੋਗੇ ਕਿ ਕਿਵੇਂ ਤੁਸੀਂ ਜਿਹੜਾ ਕਿ ਇਮੀਗ੍ਰੇਸ਼ਨ ਦਾ ਕੰਮ ਸਿੱਖ ਸਕਦੇ ਹੋ।
ਜੀ
ਪਰ ਇਹ ਕਿੰਨਾ ਚਿਰ ਕਲਾਸ ਚੱਲੇਗੀ ਤੇ ਕਿਵੇਂ ਤੁਹਾਡੇ ਨਾਲ ਸੰਪਰਕ ਕੀਤਾ ਜਾਵੇ? ਜਿਹੜੇ ਹੁਣ ਦਸ ਹਜ਼ਾਰ।
ਸੌਖਾ ਜਿਹਾ ਜੀ, vinay hari dot com।
ਹੂੰ
ਤੁਸੀਂ ਸਵੇਰੇ ਕੋਕ ਦੀ ਬੋਤਲ ਲੈਣੀ ਹੋਵੇ, ਅਠਾਨਵੇਂ ਇੱਕ ਸੌ ਚਾਲੀ ਅਠਾਨਵੇਂ ਇੱਕ ਸੌ ਚਾਲੀ ਤਾਂ ਨਹੀਂ ਨੱਪਦੇ ਆਪਾਂ।
ਠੀਕ ਹੈ।
ਲੋਕ ਸਾਨੂੰ ਬੜਾ ਨਿੰਦਦੇ ਅੱਜ ਕੱਲ੍ਹ, ਬੜੀ ਗਾਲ ਕੱਢਦੇ, ਕਹਿੰਦੇ ਯਾਰ ਫੋਨ ਨਹੀਂ ਚੱਕਦਾ ਤੂੰ, ਤੁਹਾਡਾ WhatsApp ਤੇ ਜਵਾਬ ਨਹੀਂ ਆਉਂਦਾ।
ਠੀਕ ਹੈ। ਹਾਂ, ਠੀਕ ਹੈ।
ਬਲੀਵ ਕਰੋ, ਚਾਰ ਚਾਰ ਪੰਜ ਪੰਜ ਹਜ਼ਾਰ ਫੋਨ ਆਉਂਦੇ ਆ, ਇੰਨੇ ਫੋਨਾਂ ਨੂੰ ਜਵਾਬ ਨਹੀਂ ਦਿੱਤਾ ਜਾ ਸਕਦਾ।
ਠੀਕ ਹੈ।
ਤੁਸੀਂ ਵੈਬਸਾਈਟ ਖੋਲੋ W W W dot vinay hari dot com, ਮੇਰੀ ਵੈਬਸਾਈਟ ਖੋਲੋ, ਉੱਥੇ ਫਾਰਮ ਭਰੋ, ਉੱਥੇ ਸਾਨੂੰ ਸੌ ਰੁਪਈਆ ਦਿਓ।
ਹੂੰ
ਤੁਸੀਂ ਸੌ ਰੁਪਈਆ ਦਿਓਗੇ, ਅਗਲੇ ਤਿੰਨਾਂ ਸਕਿੰਟਾਂ ਦੇ ਵਿੱਚ ਤੁਹਾਡੇ ਕੋਲ ਮੇਰਾ ਆਨਲਾਈਨ ਲਿੰਕ ਆ ਜਾਊਗਾ।
ਠੀਕ ਹੈ।
ਜਿੰਨੀ ਤਰੀਕ ਦੀ ਮੇਰੀ ਤੁਹਾਡੇ ਨਾਲ ਵਰਕਸ਼ਾਪ ਸੈੱਟ ਹੋਈ ਆ, ਉਨੀ ਤਰੀਕ ਨੂੰ ਮੈਂ ਤੁਹਾਨੂੰ ਸਿਖਾ ਦੂੰਗਾ।
ਠੀਕ ਹੈ। ਤੇ ਉਸ ਤੋਂ ਬਾਅਦ
ਅੱਧੇ ਪੌਣੇ ਘੰਟੇ 'ਚ ਤੁਸੀਂ ਪੂਰੇ ਕਲਾਕਾਰ ਬਣ ਜਾਣਾ।
ਯਾਨੀ ਕਿ ਤੁਸੀਂ ਸੋਲਾਂ ਸਾਲ ਦਾ ਤਜਰਬਾ, ਸੋਲਾਂ ਸਾਲ ਦਾ ਤਜਰਬਾ ਅੱਧੇ ਘੰਟੇ 'ਚ।
ਮੈਂ ਤੁਹਾਨੂੰ ਸਾਰ ਦੇਣਾ, ਮੈਂ ਸੋਲਾਂ ਸਾਲਾਂ ਦਾ ਤਜਰਬਾ ਤੁਹਾਨੂੰ ਅੱਧੇ ਅੱਧੇ ਘੰਟੇ 'ਚ ਡਿਲੀਵਰ ਕਰ ਦੇਣਾ। ਫਿਰ ਜਾਓ, ਤੁਰੇ ਫਿਰੋ, ਖੇਡੋ ਜਿੱਦਾਂ ਖੇਡ ਹੁੰਦਾ।
ਠੀਕ ਹੈ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਤੁਹਾਡਾ।
ਸੋ vinay hari ਇਸ ਵਕਤ ਪੰਜਾਬ ਨੂੰ ਗਿਆਨ ਵੰਡਣ ਦੇ ਵਿੱਚ ਯੋਜਨਾ ਜਿਹੜੀ ਲੈ ਕੇ ਆਏ ਨੇ, ਤਾਂ ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਠੱਗੀ ਠੋਰੀ ਏਜੰਟਾਂ ਵੱਲੋਂ ਪੰਜਾਬ ਦੇ ਲੋਕਾਂ ਨਾਲ ਜਾਂ ਦੇਸ਼ ਭਰ ਦੇ ਲੋਕਾਂ ਨਾਲ, ਨੌਜਵਾਨਾਂ ਨਾਲ ਹੋ ਰਹੀ ਹੈ, ਉਸ ਨੂੰ ਰੋਕਣ ਦਾ ਇੱਕੋ ਇੱਕ ਜ਼ਰੀਆ ਸੌ ਰੁਪਈਆ। ਹਾਲਾਂਕਿ ਉਹ ਸੌ ਰੁਪਈਆ ਹੁਣ ਇਹ ਦੇਖਣਾ ਹੀ ਹੈ ਤੁਸੀਂ ਕਿਸ ਤਰੀਕੇ ਦੇ ਨਾਲ ਵਰਤਦੇ ਹੋ ਤੇ ਤੁਹਾਡੀ ਉਹ ਕਿਸਮਤ ਨੂੰ, ਤੁਹਾਡੇ ਭਵਿੱਖ ਨੂੰ ਕਿਵੇਂ ਬਦਲਦਾ ਆ। ਮੈਂ ਸੁਰਖਾਬ ਆਪਣੇ ਸਹਿਯੋਗੀ ਜਗਦੀਸ਼ ਦੇ ਨਾਲ Rozana Spokesman, ਚੰਡੀਗੜ੍ਹ।